ਅੱਜ ਪੰਜਾਬੀ ਸਟਾਈਲ ਦੇ ਵਿੱਚ ਆਪਾਂ ਦਾਲ ਚੌਲ ਬਣਾ ਕੇ ਤਿਆਰ ਕਰਾਂਗੇ ਜੀ, ਯਾਨੀ ਕਿ ਜੀਰੇ ਵਾਲੇ ਚੌਲ, ਜੀਰਾ ਰਾਈਸ ਦੇ ਨਾਲ ਹੀ ਆਪਾਂ ਬਣਾਵਾਂਗੇ ਦਾਲ, ਜੋ ਕਿ ਖਾਣ ਦੇ ਵਿੱਚ ਬਹੁਤ ਹੀ ਸਵਾਦ ਲੱਗਦੀ ਆ। ਜਦੋਂ ਵੀ ਕਦੇ ਤੁਹਾਡਾ ਰੋਟੀ ਖਾਣ ਦਾ ਮਨ ਨਾ ਕਰੇ ਜਾਂ ਰੋਟੀ ਬਣਾ ਬਣਾ ਕੇ ਅੱਕ ਚੁੱਕੇ ਤਾਂ ਦਾਲ ਚੌਲ ਬਣਾਓ, ਖਾਣ ਦੇ ਵਿੱਚ ਬਹੁਤ ਸਵਾਦ ਵੀ ਆ ਤੇ ਨਾਲ ਹੀ ਬਹੁਤ ਹੈਲਥੀ ਆ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਰਿਕੁਐਸਟ ਆ, ਮੇਰੇ ਚੈਨਲ Brar Kiran Punjabi Cooking ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਇੱਥੇ ਮੈਂ ਲਈ ਹੈ ਜੀ ਮੂੰਗੀ ਦੀ ਦਾਲ, ਯਾਨੀ ਕਿ ਮੂੰਗ ਦਾਲ, ਨਾਲ ਹੀ ਉਸ ਤੋਂ ਅੱਧੀ ਮਸਰਾਂ ਦੀ ਦਾਲ ਲਈ ਆ ਤੇ ਜਿੰਨੀ ਮਸਰਾਂ ਦੀ ਦਾਲ ਲਈ ਆ ਉਨੀ ਇੱਥੇ ਮੈਂ ਲਈ ਹੈ ਜੀ ਚਨਾ ਦਾਲ, ਯਾਨੀ ਕਿ ਛੋਲਿਆਂ ਦੀ ਦਾਲ। ਤੇ ਸਾਰੀਆਂ ਦਾਲਾਂ ਨੂੰ ਪਹਿਲਾਂ ਆਪਾਂ ਖੁੱਲੇ ਭਾਂਡੇ ਦੇ ਵਿੱਚ ਪਾ ਲੈਣਾ। ਪਹਿਲਾਂ ਮੈਂ ਮੂੰਗ ਦਾਲ ਪਾ ਰਹੀ ਹਾਂ ਜੀ, ਫਿਰ ਮਸਰਾਂ ਦੀ ਦਾਲ ਤੇ ਫਿਰ ਛੋਲਿਆਂ ਦੀ ਦਾਲ, ਯਾਨੀ ਕਿ ਚਨਾ ਦਾਲ, ਤੇ ਫਿਰ ਆਪਾਂ ਵਿੱਚ ਪਾਵਾਂਗੇ ਖੁੱਲਾ ਪਾਣੀ। ਖੁੱਲੇ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਮਲ-ਮਲ ਕੇ ਧੋਣਾ ਹੈ ਤੇ 3 ਤੋਂ 4 ਵਾਰੀ ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋਵਾਂਗੇ ਕਿ ਧੋ ਧੋ ਕੇ ਨਾ ਜਿਹੜਾ ਪਾਣੀ ਹੈ ਬਿਲਕੁਲ ਸਾਫ਼ ਹੋ ਜਾਵੇ ਤੇ ਵਿੱਚ ਦੀ ਦਾਲ ਦਿਖਣ ਲੱਗ ਜਾਵੇ। ਚੰਗੀ ਤਰ੍ਹਾਂ ਦਾਲ ਨੂੰ ਮੈਂ ਸਾਫ਼ ਕਰ ਲਿਆ, ਵੇਖੋ ਪਾਣੀ ਦੇ ਵਿੱਚ ਦੀ ਬਿਲਕੁਲ ਦਿਖ ਰਹੀ ਆ। ਤੇ ਫਿਰ ਦਾਲ ਆਪਾਂ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਦਾਲ ਨੂੰ ਚੰਗੀ ਤਰ੍ਹਾਂ ਧੋ ਕੇ ਪਾ ਦੇਣੀ ਆ ਕੁੱਕਰ ਦੇ ਵਿੱਚ। ਤੇ ਫਿਰ ਆਪਾਂ ਲੋੜ ਅਨੁਸਾਰ ਪਾਣੀ ਪਾਵਾਂਗੇ ਜੀ। ਇੱਥੇ ਇੱਕ ਮੈਂ ਪੂਰਾ ਬਾਉਲ ਲਿਆ ਦਾਲ ਦਾ ਤੇ ਨਾਲ ਹੀ 3 ਬਾਉਲ ਪਾਣੀ ਦੇ ਲਏ ਆ। ਸਵਾਦ ਅਨੁਸਾਰ ਨਮਕ, ਹਲਦੀ ਪਾਊਡਰ ਪਾ ਕੇ ਨਾ ਫਿਰ ਇੱਕ ਵੱਡਾ ਚਮਚ ਪਾ ਰਹੀ ਹਾਂ ਦੇਸੀ ਘਿਓ ਦਾ। ਕਿਸੇ ਵੀ ਤੁਸੀਂ ਘਿਓ ਤੇਲ ਦੀ ਵਰਤੋਂ ਕਰ ਸਕਦੇ ਆ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਮਿਕਸ ਕਰਨ ਤੋਂ ਬਾਅਦ ਜੀ ਫਿਰ ਲਗਾ ਦੇਣਾ ਆਪਾਂ ਕੁੱਕਰ ਦਾ ਢੱਕਣ। ਵਿਸਲ ਲਗਾ ਕੇ ਕੁੱਕਰ ਨੂੰ ਰੱਖਾਂਗੇ ਆਪਾਂ ਗੈਸ ਦੇ ਉੱਪਰ ਤੇ ਆਪਾਂ 4 ਵਿਸਲ ਲਗਾਉਣੀ ਆ, ਇੱਕ ਵਿਸਲ ਹਾਈ ਫਲੇਮ ਤੇ, 3 ਵਿਸਲ ਆਪਾਂ ਲੋ ਟੂ ਮੀਡੀਅਮ ਫਲੇਮ ਤੇ। ਜਿੰਨੀ ਦੇਰ ਆਪਣੀ ਦਾਲ ਬਣਦੀ ਹੈ ਨਾ, ਆਪਾਂ ਚੌਲ ਵੀ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣੇ। ਇੱਥੇ ਮੈਂ ਇੱਕ ਬਾਉਲ ਲਿਆ ਜੀ ਚੌਲਾਂ ਦਾ। ਚੌਲਾਂ ਨੂੰ ਵੀ ਸਾਫ਼ ਪਾਣੀ ਦੇ ਨਾਲ 3 ਤੋਂ 4 ਵਾਰੀ ਚੰਗੀ ਤਰ੍ਹਾਂ ਮਲ-ਮਲ ਕੇ ਧੋ ਦੇਣਾ ਹੈ ਕਿ ਇਹਨਾਂ ਦਾ ਪਾਣੀ ਬਿਲਕੁਲ ਸਾਫ਼ ਹੋ ਜਾਵੇ। ਜਿਹੜਾ ਚਿੱਟਾ ਜਿਹਾ ਪਾਣੀ ਹੈ ਨਾ, ਇਹ ਬਿਲਕੁਲ ਇਸ ਤਰ੍ਹਾਂ ਸਾਫ਼ ਹੋ ਜਾਵੇ, ਵਿੱਚ ਦੀ ਚੌਲ ਦਿਖਣ ਲੱਗ ਜਾਣ। ਤੇ ਮੇਰੇ ਕੋਲ ਟਾਈਮ ਨਹੀਂ ਹੈਗਾ ਸੀ ਜੀ, ਨਾ ਹੀ ਤਾਂ ਮੈਂ ਦਾਲ ਭਿਉਂ ਕੇ ਰੱਖੀ ਹੈ ਤੇ ਨਾ ਹੀ ਚੌਲ। ਤੇ ਫਿਰ ਚੌਲਾਂ ਨੂੰ ਆਪਾਂ ਪਾਵਾਂਗੇ ਫਰਾਈਬੀਨ ਦੇ ਵਿੱਚ। ਤੁਸੀਂ ਕਿਸੇ ਵੀ ਫਰਾਈਬੀਨ ਜਾਂ ਕੜਾਈ ਦੇ ਵਿੱਚ ਬਣਾ ਸਕਦੇ ਹੋ। ਤੇ ਫਿਰ ਜਿੰਨੇ ਚੌਲ ਆ ਉਸ ਤੋਂ ਡਬਲ ਪਾਣੀ ਲਿਆ, ਇੱਕ ਕੌਲੀ ਯਾਨੀ ਕਿ ਇੱਕ ਬਾਉਲ ਮੈਂ ਚੌਲਾਂ ਦਾ, 2 ਬਾਉਲ ਪਾਣੀ ਦੇ ਨਾਲ ਹੀ ਫਿਰ ਇੱਥੇ ਥੋੜਾ ਜਿਹਾ ਜੀਰਾ ਪਾ ਦਿੱਤਾ ਹੈ, ਸਵਾਦ ਅਨੁਸਾਰ ਨਮਕ ਪਾ ਦਿੱਤਾ ਹੈ ਤੇ ਇੱਕ ਚਮਚ ਮੈਂ ਪਾਵਾਂਗੀ ਦੇਸੀ ਘਿਓ ਦਾ। ਇਹਦੇ ਨਾਲ ਨਾ ਜਿਹੜੇ ਚੌਲ ਆ ਪੋਲੇ ਵੀ ਬਣਦੇ ਆ ਤੇ ਜੁੜਦੇ ਵੀ ਨਹੀਂ ਆਪਸ ਵਿੱਚ। ਘਿਓ ਪਾ ਕੇ ਚੰਗੀ ਤਰ੍ਹਾਂ ਆਪਾਂ ਨਾ ਮਿਕਸ ਕਰਕੇ ਗੈਸ ਦੇ ਉੱਪਰ ਰੱਖ ਦੇਣੀ ਆ ਤੇ ਫਿਰ ਉਬਾਲਾ ਆਉਣਾ ਸ਼ੁਰੂ ਹੋ ਗਿਆ ਹੈ ਜੀ। ਜਿਵੇਂ ਹੀ ਉਬਾਲਾ ਆਉਣਾ ਸ਼ੁਰੂ ਹੋ ਗਿਆ ਨਾ, ਗੈਸ ਮੈਂ ਕਰ ਦਿੱਤਾ ਲੋ ਟੂ ਮੀਡੀਅਮ ਫਲੇਮ ਤੇ ਉੱਪਰੋਂ ਕਵਰ ਕਰਕੇ ਚੌਲਾਂ ਨੂੰ ਆਪਾਂ ਪਕਾਉਣਾ ਹੈ ਤੇ ਵਿੱਚ ਦੀ 1 ਤੋਂ 2 ਵਾਰੀ ਜ਼ਰੂਰ ਮਿਕਸ ਕਰਕੇ ਹਿਲਾ ਦੇਣਾ ਹੈ। ਤੇ ਮੈਂ ਇੱਥੇ 1 ਤੋਂ 2 ਵਾਰੀ ਚੈੱਕ ਕਰਕੇ ਇਹਨਾਂ ਨੂੰ ਹਿਲਾ ਦਿੱਤਾ ਸੀਗਾ ਤੇ ਫਿਰ ਜਿੰਨੀ ਦੇਰ ਇਹਨਾਂ ਦਾ ਪਾਣੀ ਨਹੀਂ ਸੁੱਕਦਾ ਆਪਾਂ ਘੱਟ ਸੇਕ ਤੇ ਪਕਾਉਣਾ ਹੈ ਤੇ ਸੇਕ ਇੱਥੇ ਗੈਸ ਦਾ ਆਪਾਂ ਬਿਲਕੁਲ ਘੱਟ ਰੱਖਣਾ ਹੈ। ਜਿਵੇਂ ਹੀ ਚੌਲਾਂ ਦਾ ਪਾਣੀ ਬਿਲਕੁਲ ਸੁੱਕ ਗਿਆ ਜੀ, 1 ਮਿੰਟ ਆਪਾਂ ਨਾ ਘੱਟ ਸੇਕ ਤੇ ਪਕਾ ਕੇ ਤੇ ਫਿਰ ਗੈਸ ਬੰਦ ਕਰ ਦੇਣਾ ਤੇ ਉੱਪਰੋਂ ਢੱਕਣ ਜਿਹੜਾ 10 ਮਿੰਟ ਤੱਕ ਨਹੀਂ ਆਪਾਂ ਚੱਕਣਾ।
ਦੂਸਰੀ ਸਾਈਡ ਉਨੀ ਦੇਰ ਆਪਾਂ ਤੜਕਾ ਲਗਾ ਕੇ ਤਿਆਰ ਕਰ ਲੈਂਦੇ ਹਾਂ ਜੀ ਦਾਲ ਨੂੰ। ਤੇ ਫਰਾਈ ਪੈਨ ਰੱਖਿਆ ਗੈਸ ਦੇ ਉੱਪਰ, ਉਹਦੇ ਵਿੱਚ ਪਹਿਲਾਂ ਮੈਂ 2 ਚਮਚ ਲਏ ਆ ਦੇਸੀ ਘਿਓ। ਜਿਵੇਂ ਘਿਓ ਗਰਮ ਹੋ ਗਿਆ, ਪਹਿਲਾਂ ਉਹਦੇ ਵਿੱਚ ਮੈਂ ਜੀਰਾ ਪਾਇਆ, ਫਿਰ ਥੋੜ੍ਹੀ ਜਿਹੀ ਰਾਈ ਯਾਨੀ ਕਿ ਕਾਲੀ ਸਰੋਂ, ਹਲਕਾ ਜਿਹਾ ਉਹਨਾਂ ਨੂੰ ਭੁੰਨਣ ਤੋਂ ਬਾਅਦ ਜੀ ਪਾ ਦਿੱਤੇ ਨੇ ਪਿਆਜ਼। ਪਿਆਜ਼ ਪਾ ਕੇ ਆਪਾਂ ਬਿਲਕੁਲ ਹੀ ਘੱਟ ਸੇਕ ਤੇ ਨਾ ਇਹਨਾਂ ਨੂੰ ਭੁੰਨਣਾ ਹੈ। ਤੇ ਜਿਵੇਂ ਪਿਆਜ਼ਾਂ ਦਾ ਹਲਕਾ ਜਿਹਾ ਰੰਗ ਬਦਲ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਜੀ ਹਰੀ ਮਿਰਚ। ਤੇ ਹਰੀ ਮਿਰਚ ਮੈਂ ਕੁੱਟ ਕੇ ਪਾ ਰਹੀ ਹਾਂ, ਨਾਲ ਹੀ ਬਰੀਕ ਕੱਟਿਆ ਹੋਇਆ ਅਦਰਕ ਲਸਣ। ਅਦਰਕ ਲਸਣ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਨਾ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲੈਣਾ ਹੈ ਕਿ ਇਹਦਾ ਜਿਹੜਾ ਰੰਗ ਆ ਨਾ ਬਦਲ ਜਾਵੇ। ਜਿਵੇਂ ਹੀ ਪਿਆਜ਼ਾਂ ਦਾ ਰੰਗ ਬਦਲ ਗਿਆ, ਗੋਲਡਨ ਬਰਾਊਨ ਹੋ ਗਏ, ਇਹਦੇ ਵਿੱਚ ਇੱਕ ਟਮਾਟਰ ਮੈਂ ਇਸ ਤਰ੍ਹਾਂ ਕੱਟ ਕੇ ਪਾ ਦਿੱਤਾ। ਇਹ ਟਮਾਟਰ ਪਾ ਕੇ ਮਿਕਸ ਕਰਾਂਗੇ ਤੇ 1 ਤੋਂ 1.5 ਮਿੰਟ ਪਕਾਵਾਂਗੇ ਕਿ ਟਮਾਟਰ ਜਿਹੜੇ ਆਪਣੇ ਬਿਲਕੁਲ ਨਰਮ ਹੋ ਜਾਣ। ਤੇ ਫਿਰ ਪਾਵਾਂਗੇ ਸਵਾਦ ਤੇ ਲੋੜ ਅਨੁਸਾਰ ਮਸਾਲੇ। ਮਸਾਲੇ ਆਪਾਂ ਜ਼ਿਆਦਾ ਨਹੀਂ ਪਾਉਣੇ ਕਰਦੇ, ਸਿਰਫ 2-3 ਮਸਾਲਿਆਂ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਵਾਕਈ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ ਜੀ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਦਾਲ ਚੌਲ ਬਣਾ ਕੇ ਦੇਖਿਓ, ਸਾਰੇ ਬਹੁਤ ਪਸੰਦ ਕਰਨਗੇ। ਰੋਟੀਆਂ ਖਾ ਖਾ ਕੇ ਬੋਰ ਹੋ ਚੁੱਕੇ ਹਾਂ ਤਾਂ ਜ਼ਰੂਰ ਬਣਾਇਓ। ਫਿਰ ਥੋੜ੍ਹੀ ਜਿਹੀ ਇਹਦੇ ਵਿੱਚ ਮੈਂ ਪਾਈ ਹੈ ਜੀ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਨਾਲ ਹੀ ਕਸੂਰੀ ਮੇਥੀ ਯਾਨੀ ਕਿ ਸੁੱਕੀ ਮੇਥੀ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਨਾ ਆਪਾਂ ਇਹਨੂੰ 1 ਤੋਂ 1.5 ਮਿੰਟ ਪਕਾ ਲਵਾਂਗੇ ਕਿ ਤੜਕੇ ਦੇ ਨਾਲੋਂ ਜਿਹੜਾ ਤੇਲ ਆ ਆਪਣਾ ਯਾਨੀ ਕਿ ਘਿਓ ਆਪਣਾ ਬਿਲਕੁਲ ਅਲੱਗ ਹੋ ਜਾਵੇ। ਤੇ ਉਨੀ ਦੇਰ ਜਿੰਨੀ ਦੇਰ ਤੜਕਾ ਬਣਦਾ ਹੈ ਜੀ, ਆਪਾਂ ਆਪਣੀ ਦਾਲ ਚੈੱਕ ਕਰਕੇ ਦੇਖ ਲਾਂਗੇ। 4 ਵਿਸਲ ਆਉਣ ਦੇ ਬਾਅਦ ਮੈਂ ਨਾ ਗੈਸ ਬੰਦ ਕਰ ਦਿੱਤਾ ਸੀ। ਜਿਵੇਂ ਹੀ ਕੁੱਕਰ ਦੀ ਭਾਫ ਨਿਕਲ ਗਈ ਨਾ, ਫਿਰ ਆਪਾਂ ਕੁੱਕਰ ਖੋਲ੍ਹਣਾ ਹੈ ਤੇ ਦਾਲ ਚੈੱਕ ਕਰਕੇ ਦੇਖ ਲੈਣੀ ਹੈ। ਤੇ ਦੇਖੋ ਦਾਲ ਆਪਣੀ ਬਿਲਕੁਲ ਰਲ ਚੁੱਕੀ ਆ, ਦੇਖਣ ਨੂੰ ਕਿੰਨੀ ਵਧੀਆ ਲੱਗਦੀ ਆ ਤੇ ਖਾਣ ਦੇ ਵਿੱਚ ਵੀ ਨਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜ਼ਰੂਰ ਬਣਾਇਓ। ਦਾਲ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ, ਦਾਲ ਬਣ ਕੇ ਤਿਆਰ ਆ। ਤੇ ਦੂਸਰੀ ਸਾਈਡ ਆਪਣਾ ਤੜਕਾ ਦੇਖੋ, ਤੜਕੇ ਨੇ ਵੀ ਘਿਓ ਛੱਡ ਦਿੱਤਾ ਹੈ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਨਾ। ਤੜਕੇ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤੇ ਫਿਰ ਤੜਕੇ ਦੇ ਵਿੱਚ ਆਪਾਂ ਪਾ ਲਵਾਂਗੇ ਦਾਲ। ਦਾਲ ਨੂੰ ਆਪਾਂ ਤੜਕੇ ਦੇ ਵਿੱਚ ਪਾ ਦੇਣਾ ਹੈ ਜੀ ਤੇ ਫਿਰ ਸਾਰੀ ਦਾਲ ਨੂੰ ਨਾ ਤੜਕੇ ਦੇ ਵਿੱਚ ਮਿਕਸ ਕਰ ਲੈਣਾ ਹੈ ਕਿ ਚੰਗੀ ਤਰ੍ਹਾਂ ਦਾਲ ਤੇ ਤੜਕਾ ਨਾ ਰਲ ਜਾਣ, ਕਿ ਦੋਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਦੇਖੋ, ਦਾਲ ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਵਾਕਈ ਹੀ ਬਹੁਤ ਸਵਾਦ ਬਣ ਕੇ ਤਿਆਰ ਹੋਈ ਸੀ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਉਂਗਲੀਆਂ ਹੀ ਚੱਟਦੇ ਰਹਿ ਜਾਓਗੇ। ਕਦੇ ਵੀ ਦਾਲ ਬਣਾਓ ਨਾ ਤਾਂ ਇਸ ਤਰੀਕੇ ਦੇ ਨਾਲ ਬਣਾਇਓ, ਸਿੰਪਲ ਜਿਹੇ ਤਰੀਕੇ ਦੇ ਨਾਲ, ਘਰ ਦੇ ਨਾਰਮਲ ਮਸਾਲਿਆਂ ਦੇ ਵਿੱਚ, ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ ਬਹੁਤ ਹੀ ਸਵਾਦ ਬਣਦੀ ਹੈ। ਦਾਲ ਨੂੰ ਚੰਗੀ ਤਰ੍ਹਾਂ ਮੈਂ ਤੜਕੇ ਦੇ ਵਿੱਚ ਮਿਕਸ ਕਰ ਦਿੱਤਾ ਜੀ ਤੇ ਦਾਲ ਨੂੰ ਆਪਾਂ ਢੱਕ ਕੇ ਨਾ 3 ਤੋਂ 4 ਮਿੰਟ ਪਕਾਵਾਂਗੇ ਕਿ ਚੰਗੀ ਤਰ੍ਹਾਂ ਜਿਹੜਾ ਤੜਕੇ ਦਾ ਫਲੇਵਰ ਆ ਆਪਣੀ ਦਾਲ ਦੇ ਵਿੱਚ ਆ ਜਾਵੇ। ਤੇ ਉਨੀ ਦੇਰ ਆਪਾਂ ਚੌਲ ਵੀ ਚੈੱਕ ਕਰਕੇ ਦੇਖ ਲੈਣੇ ਆ। ਦੇਖੋ, ਚੌਲ ਵੀ ਦੇਖਣ ਨੂੰ ਕਿੰਨੇ ਵਧੀਆ ਲੱਗਦੇ ਆ। ਦੇਖੋ, ਇਸ ਤਰੀਕੇ ਦੇ ਨਾਲ ਘੱਟ ਸੇਕ ਤੇ ਤੁਸੀਂ ਕੋਈ ਵੀ ਦਾਲ ਸਬਜ਼ੀ ਬਣਾਓ, ਚੌਲ ਬਣਾਓ, ਕੁਛ ਵੀ ਬਣਾਓ, ਘੱਟ ਸੇਕ ਤੇ ਬਣਾਓਗੇ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ, ਬਿਲਕੁਲ ਕੱਚੇ ਨਹੀਂ ਰਹਿੰਦੇ। ਤੇ ਦੇਖੋ, ਕੱਲੇ ਕੱਲੇ ਬਿਖਰਵੇਂ ਬਿਖਰਵੇਂ ਚੌਲ ਜਿਹੜੇ ਬਣ ਕੇ ਤਿਆਰ ਹੋਏ ਆ। ਬਹੁਤ ਹੀ ਵਧੀਆ ਆਪਣੇ ਚੌਲ ਵੀ ਬਣ ਕੇ ਤਿਆਰ ਹੋ ਚੁੱਕੇ ਆ। ਤੇ ਦੂਸਰੀ ਸਾਈਡ ਮੈਂ ਦਾਲ ਨੂੰ ਵੀ 3 ਤੋਂ 4 ਮਿੰਟ ਬਿਲਕੁਲ ਘੱਟ ਸੇਕ ਤੇ ਪਕਾ ਲਿਆ ਹੈ ਜੀ ਤੇ ਦਾਲ ਆਪਣੀ ਬਣ ਕੇ ਤਿਆਰ ਹੋ ਗਈ ਆ। ਤੇ ਦਾਲ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖੋ, ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਦੇ ਵਿੱਚ ਸਹੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਈ ਸੀ। ਮਿਕਸ ਕਰਾਂਗੇ ਤੇ ਉੱਪਰ ਦੀ ਪਾਵਾਂਗੇ ਜੀ ਫਰੈਸ਼ ਹਰਾ ਧਨੀਆ। ਧਨੀਆ ਪਾ ਕੇ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਤੇ ਫਿਰ ਗਰਮਾ ਗਰਮ ਦਾਲ ਤੇ ਚੌਲ ਆਪਾਂ ਸਰਵ ਕਰਾਂਗੇ। ਖਾਣ ਦੇ ਲਈ ਤਿਆਰ ਹੈ ਜੀ। ਖੁਦ ਵੀ ਖਾਓ ਤੇ ਸਾਰਿਆਂ ਨੂੰ ਖਿਲਾਓ। ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਤੇ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਰਿਕੁਐਸਟ ਆ, ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੇ ਆਸਾਨੀ ਨਾਲ ਮਿਲ ਸਕੇ। ਤੇ ਇਸੇ ਤਰ੍ਹਾਂ ਪਿਆਰ ਸਪੋਰਟ ਦਿੰਦੇ ਰਹੋ। ਮਿਲਦੇ ਆ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।